ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਨਨਕਾਣੇ ਦੇ ਅੰਦਰ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦਿੰਦੇ। ਮਹਾਰਾਜ ਜੀ ਨਾਲ ਜਾਂਦੇ ਜਾਂਦੇ ਕਾਰੂ ਦੇਸ਼ ਜਾ ਪਹੁੰਚੇ। ਇੱਕ ਦਿਨ ਮਰਦਾਨੇ ਨੂੰ ਡਾਢੀ ਭੁੱਖ ਲੱਗੀ। ਉੱਥੇ ਇੱਕ ਦਿਨ, ਦੋ ਦਿਨ ਕੁਝ ਨਹੀਂ ਪਹੁੰਚਿਆ। ਮਰਦਾਨੇ ਆਖਿਆ, ਗੁਰੂ ਜੀ, ਤੁਸੀਂ ਤਾਂ ਪੌਣ ਆਹਾਰੀ ਹੋ ਰਹਿੰਦੇ ਹੋ ਤੇ ਮਹਾਰਾਜ ਜੀ, ਮੈਨੂੰ ਭੁੱਖ ਨੇ ਬੜਾ ਸਤਾਇਆ, ਮੇਰਾ ਕੁਝ ਇਲਾਜ ਕਰੋ। ਗੁਰੂ ਜੀ ਆਂਹਦੇ, ਭਾਈ ਬਾਲਾ, ਸਾਡਾ ਇਹਦੇ ਨਾਲ ਬਹੁਤ ਕੰਮ ਹੈ। ਗੁਰੂ ਜੀ ਆਂਹਦੇ, ਮਰਦਾਨਿਆ, ਆਤਮੇ ਦੀ ਕੀ ਖਬਰ ਹੈ? ਮਰਦਾਨਾ ਆਂਹਦਾ, ਮਹਾਰਾਜ ਜੀ, ਭੁੱਖਾ ਹਾਂ, ਮੈਨੂੰ ਭੁੱਖ ਖਾ ਗਈ। ਫਿਰ ਮਰਦਾਨੇ ਆਖਿਆ, ਜੀ, ਇਹ ਸ਼ਹਿਰ ਬੜਾ ਸੁੰਦਰ ਹੈ, ਜੇ ਆਪ ਆਗਿਆ ਕਰੋ, ਮੈਂ ਜਾ ਕੇ ਕੁਝ ਮੁੱਖ ਪਾ ਆਵਾਂ। ਗੁਰੂ ਜੀ ਆਂਹਦੇ, ਮਰਦਾਨਿਆ, ਇਹ ਸ਼ਹਿਰ 'ਚ ਜਾਣਾ ਚੰਗਾ ਨਹੀਂ, ਇੱਥੇ ਅੰਦਰ ਇਹਦੇ ਵੜਨਾ ਠੀਕ ਨਹੀਂ। ਮਰਦਾਨਾ ਆਂਹਦਾ, ਮਹਾਰਾਜ ਜੀ, ਜਿੱਥੇ ਕੋਈ ਵਸਤੀ ਆਉਂਦੀ ਹੈ ਜਾਂ ਕੋਈ ਸ਼ਹਿਰ ਆਉਂਦਾ ਹੈ, ਉੱਥੇ ਆਖਦੇ ਹੋ ਜਾਣਾ ਨਹੀਂ, ਉਜਾੜਾਂ ਵਿੱਚ ਲਈ ਫਿਰਦੇ ਹੋ। ਗੁਰੂ ਜੀ ਆਂਹਦੇ, ਮਰਦਾਨਿਆ, ਵੀ ਤੂੰ ਜਾਣ, ਅਸਾਂ ਤਾਂ ਤੈਨੂੰ ਦੱਸਣਾ ਸੀ, ਦੱਸਤਾ। ਮਰਦਾਨਾ ਉਹ ਵਸਤੀ 'ਚ ਜਾ ਵੜਿਆ। ਇੱਕ ਗਲੀ ਵਿੱਚ ਜਾ ਖਲੋਤਾ। ਅੱਗੋਂ ਚਾਰ ਔਰਤਾਂ ਆਪਣੀ ਬੋਲੀ ਵਿੱਚ ਹੱਸਦੀਆਂ ਆਈਆਂ। ਜਾਂ ਮਰਦਾਨੇ ਨੂੰ ਵੇਖਿਆ ਤਾਂ ਆਪਸ 'ਚ ਵੰਡੀਆਂ ਪਾਉਣ ਲੱਗੀਆਂ। ਇੱਕ ਆਂਹਦੀ ਮੈਂ ਲੈ ਜਾਨੀ ਆਂ, ਦੂਜੀ ਆਂਹਦੀ ਮੈਂ ਲੈ ਜਾਨੀ। ਇੱਕ ਔਰਤ ਨੇ ਮਰਦਾਨੇ ਨੂੰ ਆਵਾਜ਼ ਮਾਰੀ। ਮਰਦਾਨਾ ਆਂਹਦਾ ਵੀ ਸ਼ਾਇਦ ਕੁਝ ਖਾਣ ਵਾਸਤੇ ਦੇਣ ਲੱਗੀ। ਜਦੋਂ ਮਰਦਾਨਾ ਉਹਦੇ ਅੰਦਰ ਜਾ ਕੇ ਵੜਨ ਲੱਗਾ ਨਾ, ਉਸ ਔਰਤ ਨੇ ਉੱਠ ਕੇ ਮਰਦਾਨੇ ਦੇ ਗਲ ਵਿੱਚ ਧਾਗਾ ਬੰਨ੍ਹਤਾ।
ਧਾਗਾ ਜਦੋਂ ਗਲ 'ਚ ਪਾਇਆ ਨਾ, ਮਰਦਾਨਾ ਬੱਕਰਾ ਬਣ ਗਿਆ। ਬੱਕਰਾ ਬਣਾ ਕੇ ਅੰਦਰ ਜਾ ਬਿਠਾਇਆ। ਆਪ ਉਹ ਔਰਤ ਪਾਣੀ ਭਰਨ ਚਲੀ ਗਈ, ਮਰਦਾਨਾ ਅੰਦਰ ਬੈਠਾ ਰਿਹਾ। ਹੁਣ ਪਿਆ ਦਲੀਲਾਂ ਕਰਦਾ ਵੀ ਹੇ ਗੁਰੂ ਜੀ, ਮੈਂ ਕਿੱਥੇ ਆ ਕੇ ਫਸ ਗਿਆ। ਉੱਥੇ ਗੁਰੂ ਜੀ ਮੈਂ ਸਤਿਗੁਰੂ ਨੂੰ ਆਖਿਆ, ਗੁਰੂ ਜੀ ਮਰਦਾਨੇ ਨੂੰ ਗਿਆ ਹੋਇਆ ਇੱਕ ਪਹਿਰ ਹੋ ਗਿਆ, ਅਜੇ ਤੱਕ ਵਾਪਸ ਨਹੀਂ ਆਇਆ। ਗੁਰੂ ਜੀ ਇਹ ਮੈਂ ਆਖਿਆ ਤਾਂ ਗੁਰੂ ਜੀ ਬੋਲੇ, ਸੁਣ ਭਾਈ ਬਾਲਾ, ਸਾਨੂੰ ਮਰਦਾਨਾ ਤਾਰ ਸੁਣਾਉਂਦਾ, ਇਹ ਨਗਰੀ ਬੜੀ ਨਗੁਰੀ ਹੈ, ਕਿਆ ਜਾਣੀਏ ਮਰਦਾਨੇ ਨੂੰ ਕਿਸੇ ਬੱਕਰਾ ਹੀ ਨਾ ਬਣਾ ਕੇ ਬਿਠਾ ਦਿੱਤਾ ਹੋਵੇ। ਇੰਨਾ ਕਹਿ ਕੇ ਗੁਰੂ ਜੀ ਉੱਠ ਖੜੇ ਹੋਏ। ਆਂਹਦੇ ਚੱਲ ਭਾਈ ਬਾਲਾ, ਮਰਦਾਨੇ ਨੂੰ ਲੈ ਕੇ ਆਈਏ। ਮੈਂ ਕਿਹਾ ਗੁਰੂ ਜੀ ਮਰਦਾਨਾ ਕਿੱਥੇ ਹੋਵੇਗਾ? ਗੁਰੂ ਜੀ ਆਂਹਦੇ ਬਾਲਾ, ਮਰਦਾਨੇ ਨੂੰ ਨਾ ਉਹਨਾਂ ਨੇ ਬੱਕਰਾ ਬਣਾ ਕੇ ਬਿਠਾਇਆ। ਮੈਂ ਕਿਹਾ ਗੁਰੂ ਜੀ ਕਿਉਂ ਨਾ ਉਹ ਬੱਕਰਾ ਬਣਾਉਣ ਤੁਸੀਂ ਮਨਾ ਕੀਤਾ ਸੀ, ਉਹ ਮੰਨਿਆ ਨਹੀਂ ਗੱਲ ਨੂੰ, ਹੁਣ ਆਪਾਂ ਕਿਆ ਕਰੀਏ? ਗੁਰੂ ਜੀ ਨਾਲ ਮੈਂ ਤੇ ਨਾਲੇ ਗੁਰੂ ਨਾਨਕ ਸਾਹਿਬ ਜੀ ਮਰਦਾਨੇ ਨੂੰ ਲੈਣ ਵਾਸਤੇ ਚੱਲੇ। ਜਾ ਬਸਤੀ 'ਚ ਵੜੇ, ਪੁੱਛਿਆ ਵੀ ਇੱਥੇ ਸਾਡਾ ਆਦਮੀ ਆਇਆ। ਉਹ ਔਰਤਾਂ ਦੇਖ ਕੇ ਨਾ ਚਾਂਭਲ ਗਈਆਂ, ਆਂਹਦੀਆਂ ਇੱਥੇ ਕੋਈ ਨਹੀਂ ਆਇਆ। ਇੱਕ ਔਰਤ ਬਾਲੇ ਦੇ ਗਲ ਵਿੱਚ ਧਾਗਾ ਲੱਗੀ ਬੰਨ੍ਹਣ, ਉਹ ਕੁੱਤੀ ਬਣ ਗਈ। ਇੱਕ ਗੁਰੂ ਬਾਬੇ ਜੀ ਵੱਲ ਦੌੜੀ, ਉਹ ਗਧੀ ਹੋ ਗਈ। ਤਾਂ ਗੁਰੂ ਜੀ ਸ਼ਲੋਕ ਆਖਿਆ, ਕੱਲਰ ਕੀਆਂ ਵਣਜਾਰੀਆਂ ਝੂਠੇ ਮੁਸਕ ਮਗੇਨ, ਅਮਲਾਂ ਬਾਝੋਂ ਨਾਨਕਾ ਕਿਉ ਕਰ ਕੰਤ ਮਲੇਨ। ਇਹ ਬਚਨ ਦੇ ਕਹਿਣ ਨਾਲ ਜਿਹਨੇ ਮਰਦਾਨੇ ਨੂੰ ਬੱਕਰਾ ਬਣਾਇਆ ਸੀ ਨਾ, ਉਹਦੇ ਸਿਰ ਤੇ ਪਾਣੀ ਵਾਲਾ ਘੜਾ ਜੁੜ ਗਿਆ। ਉਹਦੀ ਸਹੇਲੀ ਗੁਰੂ ਜੀ ਦੇ ਗਲੇ ਧਾਗਾ ਪਾਉਣ ਆਈ, ਉਹ ਬੱਕਰੀ ਬਣ ਗਈ। ਫਿਰ ਗੁਰੂ ਜੀ ਬਾਬੇ ਜੀ ਮੇਰੇ ਪ੍ਰਤੀ ਆਖਿਆ, ਬਾਲਾ ਵੇਖਿਆ ਈ ਤਮਾਸ਼ਾ? ਮੈਂ ਕਿਹਾ ਗੁਰੂ ਜੀ ਜੋ ਆਪ ਨੇ ਦਿਖਾਇਆ ਵੇਖਿਆ। ਮਹਾਰਾਜ ਜੀ ਆਂਹਦੇ ਵੀ ਬਾਲਾ ਅੰਦਰ ਜਾ ਕੇ ਨਾ ਮਰਦਾਨੇ ਦੇ ਗਲੋਂ ਧਾਗਾ ਤੋੜ ਸੁੱਟ। ਫਿਰ ਗੁਰੂ ਜੀ ਮੈਂ ਸਤਿਗੁਰੂ ਨਾਨਕ ਦੇਵ ਜੀ ਦਾ ਬਚਨ ਪਾ ਕੇ ਅੰਦਰ ਜਾ ਕੇ ਮਰਦਾਨੇ ਦੇ ਗਲੋਂ ਧਾਗਾ ਤੋੜ ਸੁੱਟਿਆ। ਉਹ ਬੱਕਰੇ ਤੋਂ ਆਦਮੀ ਹੋ ਗਿਆ।
ਗੁਰੂ ਜੀ ਆਂਹਦੇ, ਮਰਦਾਨਿਆ, ਕੀ ਖਬਰ ਹੈ? ਮਰਦਾਨੇ ਆਖਿਆ, ਬਸ ਬਸ ਜੀ, ਸਾਨੂੰ ਭਲੀਆਂ ਬਲਾਵਾਂ ਵਿੱਚ ਲਈ ਫਿਰਦਾ। ਗੁਰੂ ਜੀ ਆਂਹਦੇ, ਮਰਦਾਨਿਆ, ਤੂੰ ਤਾਂ ਆਪੇ ਆ ਕੇ ਫਸਿਆ ਸੀ, ਅਸਾਂ ਤਾਂ ਤੈਨੂੰ ਮਨ੍ਹਾ ਕੀਤਾ ਸੀ ਨਾ ਜਾ। ਓਨੇ ਚਿਰ ਨੂੰ ਉਹਨਾਂ ਔਰਤਾਂ ਦੇ ਖਸਮ ਘਰੇ ਆ ਗਏ। ਉਹ ਵੇਖਣ ਕਿਹਾ ਵੀ ਸਾਡੀਆਂ ਔਰਤਾਂ ਕੋਈ ਬੱਕਰੀ ਬਣ ਕੇ ਬੈਠੀ, ਕੋਈ ਕੁੱਤੀ ਬਣ ਕੇ ਬੈਠੀ। ਤਾਂ ਇੱਕ ਔਰਤ ਦੇ ਸਿਰ ਤੋਂ ਘੜਾ ਪਾਣੀ ਦਾ ਭਰਿਆ ਹੋਇਆ ਲੱਗਿਆ, ਉਹ ਉਤਰਦਾ ਨਹੀਂ। ਬੜਾ ਯਤਨ ਕਰ ਰਹੇ, ਪਰ ਝੂਠ ਦਾ ਸਦਕਾ ਉਹ ਘੜੇ ਸਾਰੇ ਲਈ ਫਿਰੇ। ਉਥੋਂ ਦੀ ਸਰਦਾਰਨੀ ਸੀ ਨੂਰ ਸ਼ਾਹ। ਨੂਰ ਸ਼ਾਹ ਨਾਮ ਔਰਤ ਸਾਰੇ ਜਾਦੂਗਰਾਂ ਦੇ ਸਿਰ ਜਾਦੂਗਰਨੀ ਸੀ। ਜਦੋਂ ਉਹਨੂੰ ਖਬਰ ਹੋਈ ਤਾਂ ਉਹਨੇ ਸਾਰੇ ਜਾਦੂਗਰਾਂ ਨੂੰ ਹੁਕਮ ਕੀਤਾ, ਜਾਓ ਉਹਦੇ ਸਿਰ ਤੋਂ ਘੜਾ ਲਾਹ ਕੇ ਆਓ, ਆਪੋ ਆਪਣੀ ਵਿੱਦਿਆ ਦਿਖਾਓ। ਸੋ ਜਾਦੂਗਰਨੀਆਂ ਉਹ ਸ਼ਹਿਰ ਦੇ ਵਿੱਚ ਸਨ, ਸਾਰੀਆਂ ਆਈਆਂ, ਕੋਈ ਮਿਰਗਸ਼ਾਲਾ ਤੇ ਸਵਾਰ ਹੋ ਕੇ ਆਈ, ਕੋਈ ਢੋਲ ਵਜਾਉਂਦੀ ਆਈ, ਪਰ ਸਾਰੇ ਮੰਤਰ ਜੰਤਰ ਕਰ ਰਹੀਆਂ, ਉਹਦੇ ਸਿਰੋਂ ਘੜਾ ਨਹੀਂ ਉਤਰਿਆ। ਉਹ ਕੁੱਤੀਆਂ ਬਣੀਆਂ ਬੈਠੀਆਂ ਨੇ। ਗੁਰੂ ਨਾਨਕ ਜੀ ਹੱਸ ਕੇ ਆਖਿਆ, ਮਰਦਾਨਿਆ, ਤੂੰ ਵਾਹਿਗੁਰੂ ਕਹਿ ਤੇ ਰਬਾਬ ਵਜਾ। ਮਰਦਾਨੇ ਜਾ ਕੇ ਰਬਾਬ ਨੂੰ ਲੈ ਕੇ ਗੁਰੂ ਜੀ ਅੱਗੇ ਮੱਥਾ ਟੇਕਿਆ, ਸਾਹਮਣੇ ਬੈਠ ਕੇ ਰਬਾਬ ਲੱਗਾ ਵਜਾਉਣ। ਗੁਰੂ ਜੀ ਰਾਗ ਵਡਹੰਸ ਵਿੱਚ ਸ਼ਬਦ ਉਚਾਰਨ ਕੀਤਾ। ਰਾਗ ਵਡਹੰਸ ਮਹੱਲਾ ਪਹਿਲਾ। ਗੁਣਵੰਤੀ ਸ਼ਉ ਰਾਵਿਆ, ਨਿਰਗੁਣ ਕੂਕੇ ਕਾਏ। ਜੇ ਗੁਣਵੰਤੀ ਥੀ ਰਹੇ, ਤਾਂ ਭੀ ਸ਼ਉ ਰਾਵਣ ਜਾਏ। ਮੇਰਾ ਕੰਤ ਰਸਾਲੋ ਕੀ ਧਰ ਅਵਰਾ ਰਾਵੈ ਜੀਉ।
ਜਾਂ ਸ੍ਰੀ ਗੁਰੂ ਨਾਨਕ ਜੀ ਇਹ ਸ਼ਬਦ ਆਖਿਆ, ਉਹਨਾਂ ਔਰਤਾਂ ਦਾ ਮੰਤਰ ਕੁਝ ਨਾ ਚੱਲੇ। ਫਿਰ ਨੂਰ ਸ਼ਾਹ ਨੂੰ ਖਬਰ ਹੋਈ ਵੀ ਮੰਤਰ ਜੰਤਰ ਕਿਸੇ ਦਾ ਨਹੀਂ ਚੱਲਦਾ। ਨੂਰ ਸ਼ਾਹ ਆਪ ਆਈ, ਲੱਖ ਅਡੰਬਰ ਨਾਲ ਲਿਆਈ, ਪਰ ਉਹ ਵੀ ਆਪਣਾ ਸਾਰਾ ਜ਼ੋਰ ਲਾਇਆ, ਕੁਝ ਨਹੀਂ ਬਣਿਆ। ਫਿਰ ਗੁਰੂ ਜੀ ਸ਼ਬਦ ਆਖਿਆ ਰਾਗ ਸੂਹੀ ਦੇ ਵਿੱਚ, ਰਾਗ ਸੂਹੀ ਮਹੱਲਾ ਪਹਿਲਾ। ਮੰਝ ਕੁਚੰਜੀ ਅਮਾਵਣ ਡੋਸੜੇ, ਹਉ ਕਿਉ ਸ਼ਉ ਰਾਵਣ ਜਾਉ ਜੀਉ। ਇਕ ਦੂ ਇਕ ਚੜ੍ਹੰਦੀਆ, ਕੌਣ ਜਾਣੈ ਮੇਰਾ ਨਾਉ ਜੀਉ। ਜਾਂ ਮਹਾਰਾਜ ਜੀ ਇਹ ਸ਼ਬਦ ਆਖਿਆ, ਨੂਰ ਸ਼ਾਹ ਵੀ ਆਪ ਮੰਤਰ ਜੰਤਰ ਕਰ ਥੱਕੀ, ਪਰ ਕੋਈ ਮੰਤਰ ਕੋਈ ਪੇਸ਼ ਨਾ ਜਾਵੇ, ਨਾ ਉਸ ਔਰਤ ਦੇ ਸਿਰ ਤੋਂ ਘੜਾ ਹੀ ਉਤਰੇ। ਫਿਰ ਨੂਰ ਸ਼ਾਹ ਦੂਰੋਂ ਦੂਰੋਂ ਕਾਮਲ ਇਲਮ ਵਾਲੀਆਂ ਜਾਦੂਗਰਨੀਆਂ ਸਦਵਾਈਆਂ, ਸਾਰੀਆਂ ਇਕੱਠੀਆਂ ਹੋ ਕੇ ਲੱਗੀਆਂ ਢੋਲਕੀ ਵਜਾਉਣ। ਤਾਂ ਫਿਰ ਗੁਰੂ ਸਾਹਿਬ ਜੀ ਇੱਕ ਸ਼ਬਦ ਉਚਾਰਨ ਕੀਤਾ, ਆਸਾ ਮਹੱਲਾ ਪਹਿਲਾ। ਤਾਲ ਮਦੀਰੇ ਕਟ ਕੇ ਘਾਟ, ਢੋਲਕ ਦੁਨੀਆ ਵਾਜੈ ਵਾਜ। ਨਾਰਦ ਨਾਚੈ ਕਲ ਕਾ ਭਾਉ, ਜਤੀ ਸਤੀ ਕੈ ਰਾਖੈ ਪਾਉ। ਨਾਨਕ ਨਾਮ ਵਿਟੋਂ ਕੁਰਬਾਨ, ਅੰਧੀ ਦੁਨੀਆ ਸਾਹਿਬ ਜਾਣ। ਰਹਾਉ। ਗੁਰੂ ਪਾਸੋਂ ਫਿਰ ਚੇਲਾ ਖਾਏ, ਤਾਮ ਪ੍ਰੀਤ ਵਸੈ ਘਰ ਆਏ। ਜੇ ਸੋ ਵਰਿਆ ਜੀਵਨ ਖਾਨ, ਖਸਮ ਪਛਾਣੈ ਸੋ ਦਿਨ ਪਰਵਾਨ। ਦਰਸ਼ਨ ਦੇਖਿਐ ਦਇਆ ਨ ਹੋਏ, ਲਏ ਦਿੱਤੇ ਬਿਨ ਰਹੈ ਨ ਕੋਏ। ਰਾਜਾ ਨਿਆਉ ਕਰੇ ਹੱਥ ਹੋਏ, ਕਹੈ ਖੁਦਾਏ ਨਾ ਮਾਨੈ ਕੋਏ। ਮਾਨਸ ਮੂਰਤ ਨਾਨਕ ਨਾਮ, ਕਰਨੇ ਕੁੱਤਾ ਦਰ ਫਰਮਾਨ। ਗੁਰ ਪ੍ਰਸਾਦ ਜਾਣੈ ਮਹਿਮਾਨ, ਤਾਂ ਗਿਜ ਦਰਗਹਿ ਪਾਵੈ ਮਾਣ। ਮਹਾਰਾਜ ਜੀ ਨੇ ਇੱਕ ਹੋਰ ਸ਼ਲੋਕ ਉਚਾਰਨ ਕੀਤਾ। ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨੁ ਸੁਧਾਂ ਕਾਲੀਆਂ, ਬਾਹਰ ਚਿਟਵੀਆਂ, ਰੀਸਾਂ ਕਰੇ ਤਿਨਾੜੀਆਂ, ਜੋ ਸੇਵੈ ਦਰ ਖੜੀਆਂ, ਨਾਲ ਖਸਮੇ ਰਤੀਆਂ, ਮਾਣੈ ਸੁਖ ਰਲੀਆਂ, ਹੁੰਦੇ ਤਾਨ ਨਿਤਾਣੀਆਂ, ਰਹੇ ਨਿਮਾਨੜੀਆਂ। ਨਾਨਕ ਜਨਮ ਸਕਾਰਥਾ, ਜੇ ਤਿਨ ਕੇ ਸੰਗ ਮਲਾਹਾ। ਜਦੋਂ ਇਹ ਸ਼ਲੋਕ ਗੁਰੂ ਜੀ ਆਖਿਆ ਨਾ, ਨੂਰ ਸ਼ਾਹ ਨੇ ਵਿਚਾਰ ਕੀਤੀ, ਇਹਨੂੰ ਮਾਇਆ ਦਾ ਜਾਲ ਪਾਈਏ। ਜੇ ਮਾਇਆ ਦਾ ਮੋਹ ਇਹਨੂੰ ਪੈ ਗਿਆ, ਇਹ ਸਾਡੇ ਅਧੀਨ ਹੋ ਜਾਏਗਾ। ਇਹ ਬਾਤ ਨੂਰ ਸ਼ਾਹ ਦੀ ਸੁਣ ਕੇ ਸਾਰੇ ਜਾ ਕੇ ਅਨੇਕ ਪ੍ਰਕਾਰ ਦੇ ਜਵਾਹਰਾਤ ਪਦਾਰਥ ਲੈ ਕੇ ਆਈਆਂ, ਆਣ ਕੇ ਗੁਰੂ ਜੀ ਅੱਗੇ ਭੇਟਾ ਰੱਖੀਆਂ। ਗੁਰੂ ਜੀ ਆਂਹਦੇ, ਰਾਗ ਤਿਲੰਗ ਵਿੱਚ ਸ਼ਬਦ ਮਹਾਰਾਜ ਜੀ ਆਂਹਦੇ, ਇਹ ਰਾਗ ਤਿਲੰਗ ਮਹੱਲਾ ਪਹਿਲਾ। ਏ ਆਨੜੀਏ ਮਾਨੜਾ ਕਾਹੇ ਕਰੇ, ਆਪਨੜੈ ਘਰ ਹਰ ਰੰਗੋ ਕੀ ਨਾ ਮਾਨੇ। ਸ਼ਉ ਨੇੜੇ ਤਨ ਕਮਲੀਏ, ਬਾਹਰ ਕਿਆ ਢੂੰਡੇ। ਭੈ ਕੀਆਂ ਦੇ ਸਲਾਈਆਂ ਨੈਣੀ, ਭਾਵ ਕਾ ਕਰ ਸਿਗਾਰ। ਤਾਂ ਸੁਹਾਗਣ ਜਾਣੀਐ ਲਾਗੀ, ਜਾ ਸ਼ਉ ਧਰੇ ਪਿਆਰ।
ਜਾ ਮਹਾਰਾਜ ਜੀ ਨੇ ਇਹ ਸ਼ਬਦ ਆਖਿਆ, ਉਹਨਾਂ ਕੁੱਤੀਆਂ ਤੇ ਛੱਤਰੀਆਂ ਦੇ ਮਾਲਕ ਮਹਾਰਾਜ ਜੀ ਦੇ ਚਰਨੀਂ ਲੱਗੇ। ਗੁਰੂ ਜੀ ਆਂਹਦੇ, ਭਾਈ, ਇਸ ਪਦਾਰਥ ਦੀ ਧਰਮਸ਼ਾਲਾ ਬਣਾ ਲਓ, ਆਈ ਸਾਧ ਸੰਗਤ ਦੀ ਸੇਵਾ ਕਰਿਆ ਕਰੋ, ਨਿਰ ਅਭਿਮਾਨ ਹੋਵੋ, ਮਨ ਨੀਵਾਂ ਕਰੋ, ਸਤਨਾਮ ਦਾ ਜਾਪ ਕਰਿਆ ਕਰੋ, ਫਿਰ ਤੁਹਾਡਾ ਭਲਾ ਹੋਣਾ ਜੀ। ਸ਼੍ਰੀ ਬਾਬੇ ਜੀ ਇਹ ਬਚਨ ਕੀਤਾ। ਉਹਨਾਂ ਔਰਤਾਂ ਦੇ ਪਰਤੇ ਭਾਈ ਬਾਲੇ ਜੀ ਦੇ ਚਰਨੀਂ ਆਉਣ ਲੱਗੇ। ਆਖਿਆ ਉਹਨੇ, ਸੰਤ ਜੀ, ਤੁਸੀਂ ਦਿਆਲੂ ਹੋ, ਧਰਮ ਦੀ ਮੂਰਤੀ ਹੋ, ਸਾਨੂੰ ਬਖਸ਼ਾਓ। ਭਾਈ ਬਾਲੇ ਆਖਿਆ, ਜੀ ਸੰਤ ਨਰਮ ਚਿੱਤ ਨੇ, ਤੁਸੀਂ ਉਹਨਾਂ ਅੱਗੇ ਹੀ ਪ੍ਰਾਰਥਨਾ ਕਰੋ ਤਾਂ ਤੁਹਾਡਾ ਭਲਾ ਹੋਵੇਗਾ। ਉਹ ਸਾਰੇ ਫੇਰ ਗੁਰੂ ਨਾਨਕ ਜੀ ਦੀ ਚਰਨੀਂ ਆਉਣ ਲੱਗੇ। ਗੁਰੂ ਜੀ ਆਖਿਆ, ਭਾਈ ਸਿੱਖ ਹੋਵੋ। ਉਹਨਾਂ ਮਨਜ਼ੂਰ ਕੀਤਾ। ਗੁਰੂ ਨਾਨਕ ਜੀ ਆਖਿਆ, ਉੱਠ ਭਾਈ ਬਾਲਾ, ਵਾਹਿਗੁਰੂ ਕਹਿ ਕੇ ਇਹਦੇ ਸਿਰ ਤੋਂ ਘੜਾ ਲਾਹ ਦੇ ਔਰ ਵਾਹਿਗੁਰੂ ਆਖ ਕੇ ਪਾਣੀ ਦੇ ਛੱਟੇ ਮਾਰੋ, ਉਹ ਬਾਕੀ ਵੀ ਅੱਛੀਆਂ ਹੋ ਜਾਣਗੀਆਂ। ਸ੍ਰੀ ਗੁਰੂ ਜੀ ਮੈਂ ਮਹਾਰਾਜ ਜੀ ਦਾ ਹੁਕਮ ਪਾ ਕੇ ਵਾਹਿਗੁਰੂ ਆਖ ਕੇ ਘੜਾ ਲਾਹਤਾ ਤੇ ਉਹਨਾਂ ਉੱਤੇ ਜਲ ਛਿਣਕਿਆ, ਉਹ ਮਨੁੱਖ ਦੇ ਹੋ ਗਈਆਂ। ਸਾਰਿਆਂ ਨੂੰ ਸਿੱਖ ਮਹਾਰਾਜ ਜੀ ਨੇ ਕੀਤਾ, ਨਾਮ ਦਾ ਉਪਦੇਸ਼ ਦਿੱਤਾ, ਸਾਰੇ ਲੱਗੇ ਗੁਰੂ ਗੁਰੂ ਜਪਣ। ਧਰਮਸਾਲ ਬਣਵਾਈ, ਗੁਰੂ ਜੀ ਦੇ ਸਿੱਖ ਹੋਏ। ਨੂਰ ਸ਼ਾਹ ਗੁਰੂ ਜੀ ਅੱਗੇ ਮੱਥਾ ਟੇਕਿਆ, ਆਖਿਆ, ਜੀ ਕਿਰਪਾ ਦ੍ਰਿਸ਼ਟੀ ਕਰੋ। ਗੁਰੂ ਜੀ ਉਹਨੂੰ ਨਾਮ ਦੇ ਕੇ ਸਿੱਖਣੀ ਬਣਾਇਆ। ਨੂਰ ਸ਼ਾਹ ਨੂੰ ਬਚਨ ਆਖਿਆ ਕਿ ਮਹਾਰਾਜ ਜੀ ਨੇ ਆਖਿਆ ਵੀ ਸਾਰਾ ਜੋ ਵੀ ਇੱਥੇ ਸਾਡਾ ਸਿੱਖ ਆਵੇ, ਸਾਡਾ ਨਾਮ ਲਵੇ, ਉਹਨੂੰ ਕਿਸੇ ਤਰ੍ਹਾਂ ਦਾ ਦੁੱਖ ਨਹੀਂ ਦੇਣਾ। ਫਿਰ ਨੂਰ ਸ਼ਾਹ ਆਂਹਦੀ, ਆਪ ਦਾ ਸਿੱਖ ਛੱਡ ਕੇ ਜੇ ਆਪ ਦਾ ਕੂਕਰ ਵੀ ਆਵੇ ਨਾ ਮਹਾਰਾਜ ਜੀ, ਅਸੀਂ ਉਹਦੀ ਵੀ ਪੂਜਾ ਕਰਾਂਗੇ। ਗੁਰੂ ਜੀ ਉਹਨਾਂ ਲੋਕਾਂ ਨੂੰ ਸਿੱਖ ਕਰਕੇ ਫਿਰ ਉੱਥੋਂ ਅੱਗੇ ਚੱਲਦੇ ਰਹੇ। ਇਸ ਤਰ੍ਹਾਂ ਮਹਾਰਾਜ ਜੀ ਉਸ ਜਾਦੂਗਰਨੀ ਦਾ ਉਧਾਰ ਕੀਤਾ, ਨਾਲੇ ਸਾਰੀਆਂ ਸੰਗਤਾਂ ਜਿਹੜੀਆਂ ਉੱਥੇ ਰਹਿੰਦੀਆਂ ਉਹਨਾਂ ਨੂੰ ਸਿੱਖ ਕੀਤਾ।